ਹਾਂਜੀ, ਸੰਗਤਾਂ ਪਹੁੰਚ ਗਏ ਆਪਣੇ ਲਵੇ। ਹੁਣ ਚੱਲੇ ਆ ਅਸੀਂ ਚਾਰ ਭਰਨ। ਠੀਕ ਹੈ ਜੀ, ਕੀ ਹਾਲ ਨੇ ਬਾਬਿਓ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਠੀਕ ਹੋ? ਸਵਾਦ ਆ ਰਿਹਾ ਮੀਂਹ ਦੇ ਵਿੱਚ? ਦੇਖੋ ਉਧਰ ਸੇਵਾ ਚੱਲ ਰਹੀ ਹੈ। ਹੁਣ ਲਿਆਉਣੇ ਅਸੀਂ ਚਾਰ ਭਰ ਕੇ, ਲੋਡ ਕਰਕੇ ਰੱਖਦੇ ਹਾਂ, ਸਵੇਰੇ ਪਹੁੰਚਾਂਗੇ ਫਾਜ਼ਿਲਕਾ। ਉਹ ਫੌਜੀ ਸਾਹਿਬ ਆ ਗਏ ਇੱਧਰ ਸਾਡੇ। ਕਹੋ ਮਾਮਾ, ਸਤਿ ਸ੍ਰੀ ਅਕਾਲ। ਠੀਕ ਹੈ? ਆ ਜਾ ਬੈਠ ਮੂਰੇ ਬਰਗਾੜ ਤੇ, ਫੌਜੀ ਬੰਦਾ ਮੂਰੇ ਚਾਹੀਦਾ। ਆਓ।
ਤੇ ਖੜਾ।
ਹਾਂ, ਮੂਰੇ ਖੜ ਜਾ ਬਸ,
ਸਤਿ ਸ਼੍ਰੀ ਅਕਾਲ ਜੀ।
ਬਹਿ ਜਾ ਮੂਰੇ। ਚਾੜ ਤਾਂ ਦਵਾਂ, ਕੋਈ ਨਹੀਂ, ਉਤਰਨ ਦਾ ਸੋਚ।
ਨਹੀਂ ਮੁੜ।
ਲੈ ਵੀ ਮਿੱਤਰੋ, ਹੁਣ ਫੌਜਾਂ ਤਿਆਰ ਨੇ, ਫੌਜੀ ਸਾਹਿਬ ਮੂਰੇ ਬਹਿ ਗਏ। ਚਲੋ ਵੀ ਠੀਕ ਆ, ਚੱਲ ਵੀ ਕਰ ਸਟਾਰਟ। ਚੱਕ ਕੇ ਓਏ ਹੁਣ ਪਸਲੀ ਲਾ ਦੀ। ਚੱਲ ਠੀਕ ਆ। ਸਾਹਿਬ ਆ ਗਏ। ਮੈਂਬਰ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੋ?
ਵਧੀਆ ਵਧੀਆ, ਤੂੰ ਦੱਸ ਠੀਕ ਆ?
ਕਰਾ ਦੋ ਹੁਣ, ਪੱਕੀ ਗੱਲ ਆ, ਕੁੰਡੀ ਨਾ ਲਵਾ ਦੀ।
ਆਹੋ ਜੀ, ਹੋ ਗਿਆ। ਹਾਂ ਹਾਂ, ਹੋ ਗਿਆ ਹੋ ਗਿਆ। ਨਾ ਜਮੀ ਨਹੀਂ ਲਾ ਦੇ ਆ ਬਾਈ, ਕੁੰਡੀ ਲਾਉਣ ਵਾਲਾ ਹੈ ਹੀ ਨਹੀਂ।
ਹੈ ਬਾਈ, ਠੀਕ ਹੈ, ਸੇਵਾ ਤੇ ਲੈ ਕੇ ਜਾਣਾ ਬਾਈ।
ਹਾਂ ਬਾਈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਸੇਵਾ ਸੇਵਾ ਹੀ ਕਰਦੇ ਬਾਈ ਆਪਾਂ।
ਬਸ ਠੀਕ ਆ ਬਾਈ। ਕਾਊਂਟਰ ਜੇ ਛੋਟੀਆਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੋ?
ਵਧੀਆ ਜੀ।
ਆ ਕੀ ਹੋ ਗਿਆ? ਕਰਾ ਦੇ ਹੁਣ ਛੇਤੀ ਜਲਦੀ, ਦੇਖ ਤਾਂ ਅਸੀਂ ਕਿੱਡੀ ਦੂਰ ਜਾਣਾ।
ਕਰਾ ਸੇਵਾ ਵਾਲੀ ਆ ਸਾਰਾ ਜਿਹੜਾ ਕੰਮ ਧੰਦਾ।
ਆਓ। ਅੱਛਾ, ਸਾਰੀ ਸੇਵਾ ਵਾਲੇ ਨੇ।
ਹਾਂ, ਇਹ ਸੇਵਾ ਸਾਰੀ ਸੇਵਾ 'ਚ ਹੀ ਜਾ ਰਿਹਾ।
ਠੀਕ ਆ ਯਾਰ, ਚੱਲ ਸ਼ੁਕਰ ਹੈ।
ਜਿੰਨਾ ਮਾਣਾ ਸਾਰਾ ਸੇਵਾ 'ਚ ਹੀ ਚੱਲਦਾ।
ਬਸ ਹੋ ਠੀਕ ਆ।
ਨਹੀਂ ਆਉਂਦਾ ਕਿਸਾਨ ਨੂੰ ਆ ਖੋਲਣਾ ਨਹੀਂ ਆਉਂਦਾ ਡਾਲਾ ਵੇਲਾ।
ਕਿਵੇਂ ਕਿਸਾਨ ਦੇ ਮੁੰਡੇ ਨੂੰ ਕੀ ਕਹਿੰਦਾ? ਊਂ ਭੈਣ ਦੀ ਆ ਕੇ ਕਹਿੰਦਾ ਮੈਂ ਦਿੱਲੀ ਧਰਨੇ ਤੇ ਐ ਕਰਦਾ ਆ, ਸ਼ਹੀਦੀਆਂ ਦੇ ਦਾਂਗੇ।
ਓਏ ਕਵਾਂ ਨੂੰ ਭਾਈ ਦਾ ਬਣਾ ਲਿਆ ਭੈਣ ਦੇ ਯਾਰ, ਉਹਨੇ ਨਹੀਂ ਦਾ ਫਾੜ।
ਓਏ ਗੱਲ ਤਾਂ ਸੁਣ, ਤੈਨੂੰ ਕਿਉਂ ਨਹੀਂ ਆਉਂਦਾ?
ਨਹੀਂ, ਤੁਸੀਂ ਕਾਹ ਤੋਂ ਕਰਦੇ ਹੁੰਦੇ ਹੋ ਏਦਾਂ?
ਓਏ ਵੱਡੇ ਕਿਸਾਨਾਂ, ਉਹੀ ਗੱਲ ਕਹੀ ਜਿਹੜੀ ਪਹਿਲਾਂ ਕਹੀ ਸੀ ਪੁਸ਼ਪ ਵਾਲੀ। ਕਿਵੇਂ
ਪੁਸ਼ਪਾ ਝੁਕੇਗਾ ਨਹੀਂ ਸਾਲਾ।
ਅਸੀਂ ਆ ਗਏ ਬਾਬੇ ਤੋਲਾ ਤੋਗਾ ਵਾਲ। ਹੁਣ ਚਾਰ ਦੀ ਜੇ ਚੱਲ ਰਹੀ ਹੈ, ਪੈਕਿੰਗ ਚੱਲ ਰਹੀ ਹੈ, ਉਹ ਦੇਖੋ ਸਾਹਮਣੇ। ਬਸ ਕਰਕੇ ਫਿਰ ਇੱਧਰ ਸਾਡੇ ਜਸਨਪ੍ਰੀਤ ਜੀ। ਹੈਲੋ ਸਰ, ਠੀਕ ਠਾਕ ਹੋ?
ਬਹੁਤ ਵਧੀਆ, ਗਰਮੀ ਬੜਾ।
ਠੀਕ ਹੈ ਜੀ, ਚੱਲ ਰਹੀਆਂ ਤਿਆਰੀਆਂ ਪੂਰੀਆਂ। ਤਾਂ ਹੁਣ ਸਾਡੇ ਕੋਚ ਜੀ ਤੁਹਾਨੂੰ ਡਾਲਾ ਪੱਟ ਕੇ ਦਿਖਾਉਣਗੇ।
ਉਹ ਨਾ ਓਏ, ਬੱਟਣਾ ਨਹੀਂ ਤੁਸੀਂ ਵੱਡਾ ਕਿਸਾਨ।
ਲੈ ਪੱਟੀ ਓਏ, ਆ ਫੁੱਦੂ ਗੱਲਾਂ ਕਰਦਾ ਉਹੀ ਭੁੱਖੇ ਨੰਗੇ ਮੇਰੇ ਸਾਲੇ ਇਸ ਕੰਮ ਨੂੰ ਹੋ ਗਏ।
ਮੈਂ ਇੱਕ ਦਿਨ ਪਿੰਡ ਮੱਛੀ ਫਿਰਦਾ ਉਹਦੇ, ਮੈਂ ਨਹੀਂ ਬੜਾ ਜੁਗਾੜ ਬੰਦਾ ਰਹਿੰਦਾ।
ਸਾਡੇ ਕੇਸਰ ਜੀ ਹੁਣ ਤੁਹਾਨੂੰ ਡਾਲਾ ਖਿੱਚ ਕੇ ਦਿਖਾਉਣਗੇ। ਕੇਸਰਾ ਚੱਲ ਚੱਲ ਕੇਸਰਾ, ਖਿੱਚ ਦੇ ਓਏ, ਓ ਕੇਸਰਾ ਖਿੱਚ ਦੇ, ਖਿੱਚ ਕੇਸਰਾ ਖਿੱਚ ਦੇ ਯਾਰ।
ਕੀ ਹੋ ਗਿਆ?
ਆ ਵਿੱਚ ਪਿੰਨ ਆ।
ਉਹਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕੁਛ ਨਹੀਂ ਪਤਾ। ਦੇਖ ਤੁਸੀਂ, ਦੇਖ ਤੁਸੀਂ। ਉਹ ਤੈਨੂੰ ਐ ਨਹੀਂ ਪਤਾ ਲੱਗ ਰਿਹਾ। ਚੱਲ ਹੁਣ ਕੇਸਰ ਖਿੱਚੂਗਾ। ਕੇਸਰ ਇਹਨੂੰ ਫੜਾ ਦੇ ਇੱਟ, ਦੇਖਦੇ ਕੀ ਕਰਦਾ। ਚੱਲ ਬੱਸ ਕਰ ਹੁਣ, ਖਿੱਚ ਕੇਸਰਾ। ਨਾ ਨਾ ਨਾ, ਐ ਨਾ ਕਰੀ। ਚੱਲ ਕੇਸਰਾ ਖਿੱਚ। ਓ ਕੇਸਰਾ, ਔਖਾ ਕੇਸਰਾ, ਡਾਲਾ ਨਹੀਂ ਖਿੱਚਿਆ ਜਾਂਦਾ ਯਾਰ। ਇਹ ਟੱਟੂ ਦੇ ਕਿਸਾਨ ਉਸ ਤੋਂ ਹਜੇ ਤੱਕ ਡਾਲਾ ਨਹੀਂ ਖੋਲਿਆ ਤਿੰਨ ਜਣਿਆਂ ਤੋਂ। ਹੈ ਉਹਨੂੰ ਆਪ ਨੂੰ ਨਹੀਂ ਪਤਾ ਵੀ ਕਿਵੇਂ ਖੁੱਲੂ, ਉਹਨੂੰ ਆਪ ਨੂੰ ਨਹੀਂ ਪਤਾ ਕਿਵੇਂ ਖੁੱਲੂ ਜਿਹਦੀ ਟਰਾਲੀ ਆ। ਜਿਹਦੀ ਟਰਾਲੀ ਆ ਉਹਨੂੰ ਆਪ ਨੂੰ ਨਹੀਂ ਪਤਾ ਕਿਵੇਂ। ਜਾਮ ਹੁੰਦਾ ਇਹਦਾ, ਜਾਮ ਤਾਂ ਹੋਣੀ ਚਾਹੀਦੀ ਚੀਜ਼। ਭਰਾ ਮਿਲ ਗਿਆ ਸਾਡਾ ਜਰਨੈਲ ਮੰਡੇਰ ਜੀ। ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ, ਤੂੰ ਦੱਸ।
ਫਿਰ ਹੁਣ ਕਰਾ ਦੇ ਮਾੜੀ ਮੋਟੀ, ਮਾੜਾ ਮੋਟਾ ਤਾਂ ਹੈ ਉਹਨੂੰ ਕਹ ਨਾਲ ਲੱਗਦੀ ਆ, ਅਸੀਂ ਦੇ ਤੁਸੀਂ ਕਿੰਨੀ ਦੂਰ ਜਾਣਾ।
ਕਰਵਾ ਨੇ, ਕੋਈ ਚੱਕਰ ਹੀ ਨਹੀਂ, ਕਰਵਾ। ਹਾਂ ਹਾਂ, ਕੋਈ ਗੱਲ ਨਹੀਂ, ਉਧਰੋਂ ਕਰਵਾ ਆਉਂਦੇ ਵਧੀਆ ਵਧੀਆ।
ਆਓ ਵਧੀਆ ਵਧੀਆ ਧਰਾ ਦੇ ਬਾਈ, ਕਰ ਦੋ ਕਿਰਪਾ ਯਾਰ।
ਠੀਕ।
ਮੈਂ ਕਹਿੰਦਾ ਸੀ ਬਾਈ, ਮੈਂ ਉਹ ਨਵੀਂ ਬਣਾ ਦੇਣਾ, ਇੱਕ ਘੰਟੇ ਚ ਬੰਨ ਕੇ ਧਰ ਦਾਂਗੇ ਬੋਲ ਇਧਰੋਂ, ਫਿਰ ਜੇ ਪਾਰਟੀ ਬੂਟੀ ਬਾਗੀ ਫੇਰ ਉਹ ਹਨਾ, ਇੱਕ ਘੰਟਾ ਲੱਗੂ ਯਾਰ।
ਹਾਂ ਚੱਲ ਫਿਰ ਨਵੀਆਂ ਬੰਨ ਦੇ, ਨਵੀਆਂ ਬੰਨ ਦੇ।
ਮੈਂ ਮਾਲ ਪਿਆ, ਜਿੰਨੇ ਚਿਰ ਚ ਇਧਰੋਂ ਪੱਟਾ ਕਰਾਂਗੇ।
ਹੂੰ,
ਠੀਕ ਹੈ ਜੀ। ਭਰਾ ਹੁਣੀ ਸਾਡੀ ਪੂਰੀ ਹੈਲਪ ਕਰ ਰਿਹਾ। ਇਹਦਾ ਪੁਰਾਣੇ ਯਾਰ ਆ, ਬੜੀ ਲਲਕਰੇ ਵੱਜਦੇ ਰਹੇ ਨੇ ਪਹਿਲਾਂ ਸਾਡੇ।
ਸਹੀ ਗੱਲ ਆ।
ਹੁਣ ਇਹਦਾ ਵੀ ਘਰਦਿਆਂ ਨੇ ਬੰਦ ਕਰਾਤਾ ਸਿਸਟਮ, ਮੇਰਾ ਵੀ, ਦੋਨੇ ਲਾਕਡਾਊਨ ਲੱਗਾ,
ਲੋਕਡਾਊਨ ਲੱਗ ਗਿਆ ਹੁਣ।
ਲਾਕਡਾਊਨ ਲੱਗਾ। ਹੋਰ ਸਭ ਵਧੀਆ ਵਧੀਆ ਚੱਲ ਕਰ ਰਹੇ ਨੇ ਸੀ ਕੰਮ ਹੈਂ, ਠੀਕ ਕਰ ਰਹੇ ਨਾ?
ਵਧੀਆ ਵੀਰੇ, ਓਕੇ ਆ। ਹਾਂ ਹਾਂ, ਵਧੀਆ ਜਮਾ ਜਮਾ ਇੱਕ ਨੰਬਰ ਵੀਰੇ।
ਚਲੋ ਧੰਨਵਾਦ ਬਾਈ। ਆ ਲਓ ਮਿੱਤਰੋ, ਤੁਹਾਨੂੰ ਚਾਰ ਬਣਦਾ ਦਿਖਾਉਣਾ, ਚਾਰ ਪੈਕ ਕਿਵੇਂ ਹੁੰਦਾ। ਐਦਾਂ ਪੈਕ ਹੁੰਦਾ ਚਾਰ।
ਉਹਦੇ ਪਾਸੇ ਬਣਾ ਕੇ ਲਿਆ ਪਰਾਂ ਉਹ ਚੱਕ ਕੇ ਪਾਉਣ ਵਾਲਾ ਫਿਰ।
ਹਾਂ ਆਹ ਦੇਖੋ ਕਿੰਨੇ ਵਿਹਲੇ ਨੇ ਸਾਡੇ, ਸਾਰਾ ਚਾਰ ਬਣਦਾ ਦੇਖ। ਲੋਡਿੰਗ ਸਟਾਰਟ ਹੋ ਗਈ, ਚੱਲ ਪਿਆ ਕੰਮ ਲੋਡਿੰਗ ਦਾ। ਹਾਰਡ ਵਰਕ ਚੱਲ ਰਿਹਾ ਪੂਰਾ।
ਇਹ ਵਰਗੇ ਥੋੜੀਆਂ ਦਿਖਾਣੇ।
ਇਹਨੂੰ ਘਰੋਂ ਤੁਰਨ ਵੇਲੇ।
ਔਰ ਕੇਸਰ ਜੀ ਐਨ ਪੂਰਾ ਤਰੀਕੇ ਨਾਲ ਕਰਾਓ, ਤੇਰੇ ਸਟਿਆਲੀ ਕਿਤੇ। ਲਓ ਜੀ,
ਕਟੱਪਾ ਹੀ ਆ ਹਨਾ ਉਹ ਤਾਂ ਉਹ
ਕਟੱਪਾ ਹੀ ਆ ਕਹਿੰਦਾ, ਲੱਗਦਾ ਵੀ ਕਟੱਪਾ ਹੀ ਆ ਓਏ।
ਇੱਧਰ ਇੱਧਰ ਇੱਧਰਲੀ ਸਾਈਡ ਲਾ ਦਿੰਦੇ ਆ ਇਹਨੂੰ। ਇੱਧਰ ਲਾ ਦਈਏ। ਚਲ ਇਹ ਰੱਖ ਦਿੰਦੇ ਆ, ਅਗਲੀ ਲੈਣ ਇੱਧਰ ਕਰ। ਅਗਲੀ ਨੂੰ ਇੱਧਰ ਲਾ ਦੇ। ਉਹ ਮੈਂ ਸੈੱਟ ਵੀ ਕਰ।
ਲੋਡਿੰਗ ਹੋ ਗਈ ਮਿੱਤਰੋ ਸਾਡੀ, ਹੁਣ ਲੱਗਿਆ ਸੀ ਤੁਰਨਾ। ਵੇਟ ਹੋ ਗਿਆ ਪੂਰਾ ਇਕਵੰਜਾ ਕੁਇੰਟਲ ਸਾਢੇ ਤਿੰਨ ਸੌ ਗ੍ਰਾਮ, ਯਾਨੀ ਕਿ ਇਕਵੰਜਾ ਕੁਇੰਟਲ ਕੱਲਾ ਵੇਟ ਵੇਟ ਹੋ ਗਿਆ। ਹੁਣ ਲੱਗੇ ਇੱਥੋਂ ਤੁਰਨ ਆਪਾਂ, ਬਾਕੀ ਅਪਡੇਟ ਤੁਹਾਨੂੰ ਸੰਗਰੂਰ ਪਹੁੰਚ ਕੇ ਦਿੰਦਾ। ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਸਕੁਟ ਖਾ ਲਾ,
ਪਤਾ ਲੈ।
ਇਹ ਡਾਕਟਰ ਦੀ ਮਿਹਰਬਾਨੀ ਨਾਲ ਹੋਇਆ ਤੇ ਸਾਰਾ ਕੁਝ।
ਲੈ ਆ ਕੋਕ।
ਮੈਂ ਯਾਰ ਕੋਕ ਲੈ ਕੇ ਆਇਆ ਭੈਣ ਤੇ ਮੇਰੀ ਵੀਡੀਓ ਵਿੱਚ ਨਹੀਂ ਲੈਤੀ।
ਲਓ ਵੀਰੇ ਆਹ ਕੋਕ ਲੈ ਕੇ ਨੇ, ਐਡਾ ਸਨਮਾਨ, ਐਡਾ ਮਾਨ ਸਨਮਾਨ।
ਜੇ ਹੁਣ ਗੰਜ ਪੈ ਗਿਆ ਪੁਸ਼ਪਾ ਵਾਲਾ।
ਐਡਾ ਪਿਆ।
ਠੀਕ ਆ ਸਰਪੰਚ ਸਾਹਿਬ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਹਜੇ ਮਾਲ ਰੈਡੀ ਨਹੀਂ ਸੀ ਹੋਇਆ ਪੂਰਾ, ਉਹ ਮਸ਼ੀਨ ਚ ਹੋ ਗਈ। ਮੈਂ ਇਹਨੂੰ ਮਿੰਟ ਤਰਲਾ ਕਰਿਆ, ਮੈਂ ਕਿਹਾ ਬਾਈ ਬਣ ਕੇ ਸੋਡੇ ਵਾਲਾ ਚਕਾ ਦਿਓ, ਇਹਨੇ ਆਪਦੇ ਵਾਲਾ ਚਕਾਤਾ, ਫਿਰ
ਉਹ ਤਾਂ ਫਿਰ ਨਾ ਚੱਲਦਾ ਮੈਂ ਥੋੜੇ ਬ੍ਰਾਂਡ ਆ ਹਨਾ ਲੈ ਵੀ।
ਆਪਦੇ ਵਾਲਾ ਮਾਲ ਚਕਾਤਾ ਇਹਨੇ ਸਾਰਾ। ਧੰਨਵਾਦ ਬਾਈ।
ਆਪਦੇ ਵਾਲਾ ਨਹੀਂ ਜਗਾਇਆ ਓਏ, ਆਪਦੇ ਵਾਲਾ ਥੋੜੀ ਜਗਾਵਾਂਗੇ।
ਹੂੰ ਹਾਂ
ਬਾਈ ਬਾਈ ਨੂੰ ਆਪਣੇ ਨੂੰ ਸਪੋਰਟ ਕਰੋ, ਚੈਨਲ ਬਣਾਇਆ ਨਵਾਂ ਇੰਸਟਾਗ੍ਰਾਮ ਤੇ ਬਾਈ ਨੇ।
ਹੋਰ ਕੀ ਨਾ, ਲਾਈਕ ਸ਼ੇਅਰ ਕਮੈਂਟ। ਰੇਲਵੇ ਚੌਂਕ 'ਚ ਪਹੁੰਚ ਗਏ ਸੰਗਰੂਰ। ਇੱਥੇ ਬਾਈ ਹੁਣੀ ਸਮਾਨ ਇਕੱਠਾ ਕਰੀ ਬੈਠੇ ਨੇ। ਆਹ ਦੇਖੋ ਇੱਧਰ, ਇਹ ਚੱਕ ਕੇ ਰੱਖਣਾ ਹੁਣ ਟਰਾਲੀ ਦੇ ਵਿੱਚ, ਇਹਨੂੰ ਸਾਰੇ ਨੂੰ ਲੋਡ ਕਰਕੇ ਫੇਰ ਜਾਵਾਂਗੇ ਦਾਣਾ ਮੰਡੀ। ਦਾਣਾ ਮੰਡੀ ਚੋਂ ਚੱਕਣਾਗਾ ਮੱਛਰਦਾਨੀਆਂ, ਸੁੱਕਾ ਦੁੱਧ, ਫੀਡ, ਚਾਰਾ, ਬਹੁਤ ਕੁਛ ਹੈ, ਦੱਸਦੇ ਰਹਾਂਗੇ ਤੁਹਾਨੂੰ। ਇੱਧਰ ਸੇਵਾ ਆ ਰਹੀ ਆ, ਦੇਖੋ ਇੱਧਰ ਸੇਵਾ ਚੱਲ ਰਹੀ। ਚਲੋ ਵੀ ਉੱਪਰ ਦਾ ਮਾਹੌਲ ਦੇਖੋ, ਲਾਗੇ ਰੰਗ ਬਾਬੇ ਦੀ ਕਿਰਪਾ ਨਾਲ।
ਉਹ ਵੀਰਾ ਕੀ ਸਾਲਾ ਤੇਰਾ ਕੈਮਰਾ ਖੜ ਗਿਆ। ਚੱਲ ਹੋਰ ਲਿਆਓ ਗੱਡੀਆਂ 'ਚ।
ਗਗਨ ਜੀ ਖੁਸ਼ ਹੋ? ਉਹ ਵੀ ਸੁੱਕਾ ਦੁੱਧ ਵੀ ਪਹੁੰਚ ਗਿਆ, ਦੇਖੋ ਇੱਧਰ। ਵਾਹਿਗੁਰੂ ਮੇਰਾ ਮਾਲਕਾ, ਸੁੱਕਾ ਦੁੱਧ ਪਹੁੰਚ ਗਿਆ। ਫੜ ਫੜ ਫੜ। ਧੰਨਵਾਦ ਬਾਈ ਬਹੁਤ ਬਹੁਤ ਤੇਰਾ, thank you ਬਾਈ। ਸਮਾਨ ਸਾਰਾ ਰੈਡੀ ਕਰਤਾ ਸੀ ਤੇ ਉਹਦੇ ਵਿੱਚ ਹੈਗਾ ਇਕਵੰਜਾ ਕੁਇੰਟਲ ਚਾਰਾ, ਵੀਹ ਡਬਲ ਮੰਜੇ ਦੀਆਂ ਮੱਛਰਦਾਨੀਆਂ, ਵੀਹ ਹੈਗੀਆਂ ਸਿੰਗਲ ਮੰਜੇ ਦੀਆਂ, ਤੇ ਸੌ ਪਾਣੀ ਦਾ ਡੱਬਾ ਗਾ, ਜਿਹਦੇ ਵਿੱਚੋਂ ਪੰਜਾਹ ਡੱਬੇ ਰਸਾਂ ਦੇ ਨੇ, ਵੀਹ ਕੁ ਪੈਕਟ ਉਹਦੇ ਨੇ ਬ੍ਰੈਡਾਂ ਦੇ ਨੇ, ਤੇ ਹੋਰ ਹੋਰ ਕੀ ਆ ਓਏ?
ਬਿਸਕੁਟ ਹੋ ਗਏ,
ਹਾਂ, ਬਿਸਕੁਟਾਂ ਦੇ ਪੈਕਟ, ਸੌਰੀ, ਉਹ ਹੈਗੇ ਨੇ ਮਤਲਬ ਪੱਚੀ ਤੀਹ ਪੈਕਟ।
ਮਸਾਦਾਨੀਆਂ,
ਮੱਛਰਦਾਨੀ ਤਾਂ ਦੱਸਤੀ ਆ ਮੈਂ।
ਪੱਲੜ ਹੋ ਗਏ।
ਪੱਲੜ, ਹਾਂ ਪੱਲੜ ਲਏ ਨੇ ਜਿਹੜੇ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਉਹਨਾਂ ਲਈ ਪੱਲੜ ਲਏ ਨੇ ਆਪਾਂ ਨੇ। ਜਿੰਨਾ ਕੁ ਹੋ ਸਕਿਆ ਆਪਾਂ ਨੇ ਕਰਿਆ। ਇਹ ਸੀ ਅੱਜ ਦੀ ਅਪਡੇਟ ਸਾਨੂੰ। ਬਾਕੀ ਬਾਹਲਾ ਹਜੇ ਸਿਸਟਮ ਜਾਂ ਪਤਾ ਨਹੀਂ, ਇਹਦਾ ਨਾਲ ਦੇ ਨੇ ਪੰਪ ਪੰਪ ਦੇ ਕੇ ਸਾਨੂੰ ਕਹਿੰਦੇ ਵੀ ਐਂ ਕਰਿਆ ਕਰੋ, ਐਂ ਕਰਿਆ ਕਰੋ।
ਨਾਲ ਦਾ ਬੰਦਾ ਵੀ ਦਿਖਾ ਦੇ ਕਿਹੜਾ ਫਿਰ।
ਆ ਆ ਦੀ ਚੌਲ। ਮੈਂ ਉਹਨੂੰ ਕੁੱਤੇ ਨੂੰ ਕਹਿ ਕੇ ਹਟਿਆ, ਮੈਂ ਕੁੱਤੇ ਜੇ
ਲੈ ਫਿਰ ਆਪ ਤੂੰ ਵੀ ਵੀਡੀਓ ਪਾਉਣਾ ਮਹਾ ਯਾਰ, ਲੈ ਤੂੰ YouTube channel ਬਣਾ ਬਈ ਯਾਰ।
ਇਹ ਕਹਿੰਦੇ ਵੀ ਇਹ ਤੇ ਪਾਇਆ ਕਰ ਵੀ ਤੂੰ, ਆਪਾਂ ਸਾਰਾ ਕੁਝ ਹੀ ਦਿਖਾਇਆ ਕਰਾਂਗੇ।
ਹੋਰ
ਇਹ ਅੱਜ ਤੱਕ ਦਾ ਗਾ, ਜਿਹੜੀ ਅੱਜ ਅਸੀਂ ਸਾਰੀ ਤਿਆਰੀ ਕਰੀ ਆ। ਔਰ ਬਾਬੇ ਮੀਂਹ ਦੇ ਵਿੱਚ ਅਸੀਂ ਸੌਣ ਲੱਗਿਆ।
ਥੱਕ ਬਹੁਤ ਗਏ, ਨਹਾਤੇ ਵੀ ਨੀ, ਹੁਣ ਜਾ ਕੇ ਘਰੇ ਨਹਾਵਾਂਗੇ ਬਾਈ ਜੀ।
ਹਾਂ, ਅੱਜ ਜਲੂਸ ਨਿਕਲ ਗਿਆ ਮੀਂਹ ਦੇ ਵਿੱਚ।
ਕੱਪੜੇ ਆ ਦੇਖੀ ਹੈਰੀ, ਤੂੰ ਤਾਂ ਨਹਾ ਆਇਆ, ਮੇਰੇ ਕੱਪੜੇ ਦੇਖ ਲੈ।
ਹੋਰ ਮੈਂ ਵੀ ਅਕਲ ਕਰਨੀ ਆਈ ਜਾਂਦੀ। ਠੀਕ ਆ ਬਾਈ, ਸਤਿ ਸ੍ਰੀ ਅਕਾਲ। ਜਿਵੇਂ ਚੰਗਾ ਮਾੜਾ ਜੋ ਲੱਗਿਆ ਤੁਸੀਂ ਕਹਿ ਸਕਦੇ ਹੋ, ਨੋ ਪ੍ਰੋਬਲਮ ਹੈ ਨਾ ਵੀ।
ਹਾਂਜੀ
ਗਾਲ ਨੂੰ ਛੱਡ ਕੇ ਜਿਹੜੀ ਚੀਜ਼ ਨਾ ਵਧੀਆ ਲੱਗੀ ਉਹ ਕਹਿ ਦਿਓ, ਕਿਉਂਕਿ ਗਾਲ ਦੇ ਬਦਲੇ ਗਾਲ ਆਊਗੀ।
ਹਾਂ, ਗਾਲ ਨਹੀਂ ਪਰ ਰਿਸਪੈਕਟ ਸਾਨੂੰ ਚਾਹੀਦੀ ਹੈ।
ਹਾਂ, ਗਾਲ ਦੇ ਬਦਲੇ ਗਾਲ ਆਊਗੀ। ਜਿਹੜੀ ਚੀਜ਼ ਨਹੀਂ ਵਧੀਆ ਲੱਗੀ ਉਹ ਤੁਸੀਂ ਸਾਨੂੰ ਕਹਿ ਸਕਦੇ ਹੋ। ਸਤਿ ਸ੍ਰੀ ਅਕਾਲ ਜੀ। ਕੇਸਰ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਓ ਮਾਈ ਗॉड, ਸਨਰੂਫ ਕਾਹਤੋਂ ਖੋਲ ਰਿਹਾ ਸੀ? ਕਿਹੜੀ ਗੱਲ ਤੇਰੇ ਕੀ ਜ਼ਿਆਦਾ ਕਹਿ ਦੀ ਅੱਧੀ ਰਾਤ?
ਰੂਹ ਆਪਾਂ ਇੰਨੇ ਪੈਸੇ ਲਾਏ ਨੇ ਬਹੁਤ। ਉਹ ਜੀ ਜਾ ਕਰਿਆ ਮੈਂ ਤਾਰੇ ਦੇਖ ਰਿਹਾ ਸਨਰੂਫ ਖੋਲ ਕੇ।
ਕਹਿੰਦਾ ਪੈਸੇ ਲਾਏ ਨੇ, ਖੋਲਣਾ ਤਾਂ।
ਇੱਕ ਮੇਰਾ ਯਾਰ ਹੁੰਦਾ ਸੀ ਹੈਰੀ ਜੁੰਡੀ ਦਾ, ਤੈਨੂੰ ਦੱਸਦਾ, ਉਹ ਨਾ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਕਦੋਂ ਆਪਾਂ ਸਨਰੂਫ ਵਾਲੀ ਗੱਡੀ ਲਿਆਵਾਂਗੇ ਖੋਲ ਕੇ ਐ।
ਹਾਂ ਹਾਂ ਹੂੰ।
ਮੈਂ ਕੋਈ ਨੀ ਯਾਰ, ਤੇਰੇ ਇਹ ਵੀ ਸੁਪਨਾ ਪੂਰਾ।